ਓ ਸ਼ਗਨਾਂ ਦੀਆਂ ਲੜੀਆਂ ਹਾਣ ਦਿਆ, ਕਦੋਂ ਲੱਗਦੀ ਕੱਚੇ ਟਾਰੇ ਨੂੰ। ਹਾਏ ਮੋਰੀ ਦੀ ਇੱਟ ਹਾਣ ਦਿਆ, ਲੱਗਦੀ ਕਦੋਂ ਚਬਾਰੇ ਨੂੰ। ਨਾ ਚੰਨ ਨੂੰ ਕਦੇ ਚਕੋਰ ਮਿਲੇ, ਨਾ ਹੀ ਤੈਨੂੰ ਪਾਸ।
ਬੈਠ ਕੇ ਵੀ ਵੀਰ ਮਸਲਾ ਨਿਬੜ ਸਕਦਾ ਸੀ। ਬਸ ਕਰ ਵੀਰ, ਰਵਾਏਂਗਾ ਕਿ? ਬਾਈ ਗਾਣਾ ਰਿਕਾਰਡ ਕਰਕੇ ਆਪ ਨਹੀਂ ਸੁਣਦਾ। ਵੀਰੇ ਗੁੱਸਾ ਨਾ ਕਰੀਂ, ਜ਼ਿਆਦਾ ਲੰਬੀ ਹੇਕ ਨਾ ਲਾਈਂ, ਕਈ ਵਾਰੀ ਸਾਹ ਨਹੀਂ ਮੁੜਦਾ ਹੁੰਦਾ। ਵੀਰ ਨਾ ਜ਼ੋਰ ਲਾ, ਇੰਨਾ ਸਾਹ ਆਪਣੇ ਕੋਲ ਹੈ ਨਹੀਂ ਜ਼ੋਰ ਲਾਉਣ ਲਈ। ਮੂੰਹ 'ਚ ਜਰਦਾ ਛੱਟ ਕਰਦਾ। ਐਨੀ ਔਖੀ ਤਾਂ ਮੁਰਗੀ ਆਂਡਾ ਦੇਣ ਲੱਗੇ ਨਹੀਂ ਹੁੰਦੀ ਜਿੰਨਾ ਚਾਚਾ ਤੰਗ ਆ। ਮੌਸਮ ਦੀ ਵੀ ਭੈਣ ਕੱਢਤੀ। ਲੱਗਦਾ ਮੈਨੂੰ ਚਾਚੇ ਦੇ ਮੂੰਹ 'ਚ ਕਿਸੇ ਨੇ ਗਰਮ ਮੋਮਜ ਪਾ ਦਿੱਤੇ। ਦੰਦਾਂ ਦਾ ਮੇਚਾ ਦੇ ਆ ਚਾਚਾ ਸ਼ਹਿਰ। ਅੱਜ ਮਾਲ ਵਧੀਆ ਮਿਲ ਗਿਆ ਲੱਗਦਾ। ਭੈਣ ਦਿਆ ਵੀਰਾ, ਮੈਨੂੰ ਲੱਗਿਆ ਕਿਤੇ ਮੱਝ ਖੋਲ ਕੇ ਲੈ ਕੇ ਆਵੇਂਗਾ। ਦੇਖੀ ਕਿਤੇ ਥੱਲੇ ਨਾ ਡਿੱਗ ਜੀਂ, ਪਾਣੀ ਬਹੁਤ ਜ਼ਿਆਦਾ। ਮੈਂ ਤਾਂ ਸਮਝਿਆ ਅੰਦਰੋਂ ਭੂੰਡ ਲੜਨਗੇ। ਵੀਰੇ ਭਲਾ ਮੋਬਾਈਲ ਵੇਚਣਾ? ਬੋਲ ਸਕਦੇ ਗਾਲਾਂ ਜ਼ਰੂਰ ਦਿਆ ਕਰੋ। ਰਾਵਣ ਚਾਹੇ ਕਿਹੋ ਜਿਹਾ ਸੀ, ਪਰ ਉਹਨੇ ਇਦਾਂ ਦੇ ਕੰਮ ਨਹੀਂ ਕੀਤੇ। ਅੰਕਲ ਚਾਚੀ ਪਿੱਛੋਂ ਦੇਖ ਰਹੀ ਆ ਸਾਰੀਆਂ ਕਰਤੂਤਾਂ। ਵੀਡੀਓ ਬਣਾਉਣ ਵਾਲੇ ਨੂੰ ਬੇਨਤੀ ਹੈ, ਇੱਟ ਮਾਰ ਇਹਦੇ ਸਿਰ ਤੇ। ਤਾਇਆ ਕਣਕ ਵਾਲੀ ਪਰਚੀ ਕਟਾ ਲਾ, ਨਹੀਂ ਤਾਂ ਮੁੜ ਕੇ ਕਣਕ ਨਹੀਂ ਮਿਲਣੀ, ਮੁੰਡਿਆਂ ਨੇ ਕੁੱਟਣਾ। ਬਾਈ ਸਵਾ ਪੰਜ ਹੋ ਗਏ, ਪੈਗ ਦਾ ਟਾਈਮ ਕਿਹੜੇ ਕੰਮੀਂ ਪਿਆ ਵਾ। ਸਾਲਿਆ ਮਿਸਟਰ ਇੰਡੀਆ ਨੂੰ ਕੁੱਟਣ ਦਿਆਂ। ਸਾਲਿਆ ਮਰ ਵੀ ਜਾ ਕੇ ਨਖਰੇ ਕਰੀ ਜਾਣਾ। ਇਹਨੇ ਇਦਾਂ ਹੀ ਥੱਕ ਕੇ ਸੋ ਜਾਣਾ। ਕੌਣ ਕਹਿੰਦਾ ਦੁਨੀਆ ਤੇ ਭੂਤ ਨਹੀਂ ਹੈਗੇ, ਦੇਖੋ ਚਪੇੜਾਂ ਮਾਰਦੇ। ਪਹਿਲਾਂ ਭਰਾਵਾ ਨੀਂਦ ਪੂਰੀ ਕਰ ਆਪਣੀ। ਤੂੰ ਅਮਰ ਹੈਗਾ ਭਰਾਵਾ, ਤੈਨੂੰ ਨਹੀਂ ਕੁਛ ਹੋਣਾ।
ਗੱਲਬਾਤ ਗੁੱਡ ਸੋਹਣੀਏ, ਮਾਲ ਦੀ ਨਾ ਪੁੱਛ ਮੇਰਾ ਦੁੱਧ ਸੋਹਣੀਏ। ਹੋ ਸਹੇਲੀ ਕਹੇ ਕਾਫੀ ਯਾਰ ਚਾਹ ਮੰਗਦੇ, ਚੈਟ ਕਰ ਲੈਣ ਮੂਹਰੇ ਆ ਕੇ ਸੰਗਦੇ। ਅੱਧੇ ਖੋਖੇ ਦੀ ਆ ਘੜੀ ਪੰਨੀ ਗੁੱਟ ਤੇ, ਉੱਥੇ ਤੇ ਲੀਡਰ ਮਿੱਤਰਾਂ ਨੂੰ ਪੁੱਛ ਕੇ। ਹਾਏ ਹੋਰ ਕਿਹਨੂੰ ਕਹਿੰਦੇ ਆ।
ਉਹ ਸਾਲਾ ਘਰ ਨੂੰ ਚਲਾ ਗਿਆ। ਬਸ ਬਸ, ਹੁਣ ਜਲੰਧਰ ਤੱਕ ਪਹੁੰਚ ਗਿਆ। ਕੁੜੀ ਜਾਵਿਆ, ਕਿੱਧਰ ਨੂੰ ਭੱਜੀ ਜਾਂਦਾ ਤੂੰ? ਉਹ ਸਕੂਲ ਚੋਂ ਭੱਜਣ ਦੀ ਗੇਮ ਪਾ ਗਿਆ।
ਕਿਸੇ ਨੂੰ ਨੀ ਸੋਹਣੀਏ ਪਰਹੁਨੇ
ਨਛੱਤਰ ਗਿੱਲ ਮਾਤਾ ਤੇ ਗਿਆ ਹੋਇਆ। ਨਛੱਤਰ ਗਿੱਲ ਉਡੀਕ ਰਿਹਾ ਦੀਦੀ ਜੀ। ਅੱਗੇ ਯਮਰਾਜ ਦੇਖ ਰਿਹਾ, ਜਲਦੀ ਕਰ ਕੁੜੀਏ। ਇੰਡੀਕੇਟਰ ਹਜੇ ਵੀ ਨਹੀਂ ਬੰਦ ਕੀਤਾ। ਜੇ ਰੇਸ ਹਟਤੀ ਬਾਬਾ ਬਾਲਕ ਨਾਥ ਦੇ ਕੋਲ ਪਹੁੰਚ ਜਾਣਾ।
ਸਿਤਾਰਿਆਂ ਦੀ ਕੱਢ ਅੱਖਾਂ ਵਾਲੀਏ, ਚੱਲਦੇ ਨੀ ਹਿੰਡ ਬਿੱਲੋ ਅੜੀ ਜੱਟਾਂ ਵਾਲੀਏ। ਜੇ ਲੋੜ ਹੋਈ ਐ ਨੀ ਟਾਈਮ ਨੀ, ਜੇ ਲੋੜ ਹੋਈ ਐ ਨੀ ਟਾਈਮ ਨੀ, ਤੇਰਾ ਦੱਸੀ ਸਾਰੇ ਭੂੰਡ ਖੜਕਾ ਦੂੰ।
ਲੱਗਦਾ ਅੱਕ ਹੀ ਪਈ ਆ ਇਹਦੇ ਤੋਂ। ਕੁੜੀ ਨੂੰ ਸੁੱਝਦਾ ਹੀ ਨਹੀਂ ਕੁਝ। ਉਹਨੂੰ ਪੁੱਛੋ ਕਿਵੇਂ ਜੋੜੀ ਆ। ਉਹਦੇ ਭਾ ਦੀ ਆਲੀਆ ਭੱਟੀ ਆ ਉਹ। ਉਹ ਦੇਖਿਓ ਬੰਦਾ ਹੀ ਰਗੜਤਾ। ਘਰ ਦੇ ਕਹਿਣਗੇ ਬਾਪੂ ਤੂੰ ਉੱਥੇ ਕੀ ਲੈਣ ਗਿਆ ਸੀ? ਉਧਰ ਦੋਜੀ ਦੁੱਧ ਉਡੀਕੀ ਜਾਂਦਾ। ਦੁੱਧ ਬਚਾਉਂਦਾ ਬਚਾਉਂਦਾ ਆਪਣੀ ਬਾਜੀ ਪਵਾ ਗਿਆ। ਸ਼ੁਕਰ ਆ ਦੁੱਧ ਵਾਲੀ ਕੈਂਦੀ ਬਚ ਗਈ।
ਓਏ ਸ਼ੇਰਾਂ ਮੂਹਰੇ ਮਾਰੇ ਬੜਕਾਂ, ਇਹਨਾਂ ਸੋਭਣ ਕਤੀੜਾਂ ਨੂੰ। ਏ ਜੱਜ ਦੇ ਨਾ ਖੰਡੇ ਰਵਲਾ, ਕਾਕਾ ਤੇਰੇ ਗਈਆਂ ਲੀਰਾਂ ਨੂੰ। ਓਏ ਸ਼ੇਰਾਂ ਮੂਹਰੇ ਮਾਰੇ ਬੜਕਾਂ, ਇਹਨਾਂ ਸੋਭਣ ਕਤੀੜਾਂ ਨੂੰ। ਆਨਾ ਜੱਟ ਦੇ ਨਾ ਖੰਡੇ ਰਫਲਾ, ਕਾਕਾ ਤੇਰੇ ਗਈਆਂ।
Base model versus Apple model. ਲੱਤਾਂ ਤਾਂ ਕੰਮ ਨਹੀਂ ਕਰਦੀਆਂ, ਬਾਹਾਂ ਦੀ ਭੈਣ ਕੱਢਣਗੇ। ਬਾਈ ਟਰਬੋ ਵੀ ਲਗਾਓ। Scorpio versus Fortuner. ਬਾਈ ਛੱਬੀ ਇੰਚ ਟਾਇਰ ਡਰਵਾ ਲਓ। ਬਾਬਾ ਹਵਾ ਹੁਵਾ ਲਵਾ ਰਿਹਾ, ਗਰਮੀ ਹੋ ਗਈ। ਸਾਲਾ ਇਹ ਕਿਹੜਾ ਟਾਂਗਾ?
ਰੈਗੂਲੇਟਰ ਗਰਮ ਹੋ ਗਿਆ ਮਗਰੋਂ। ਸੈਰ ਪਿੱਛੋਂ ਝੱਗਾ ਚੁੱਕ ਕੇ ਕਰਾਉਣੀ ਆ। ਇਹ ਨਸਲ ਗੁਰਦੁਆਰੇ ਪਿੱਛੇ ਕੁਰਸੀਆਂ ਤੇ ਬੈਠੀ ਹੁੰਦੀ ਆ।
ਵੇਖੋ ਕੰਮ, ਵੇਖੋ ਕੰਮ। ਹਾਂ, ਇਹ ਫੜਨੇ ਸੌਖੇ ਨਹੀਂ, ਉੱਡਣੇ ਸੱਪ ਸੇ ਦਾ ਲੱਕ। ਆਹ ਵੇਖੋ ਯਾਰ ਮੁੰਡਾ, ਆਹ ਵੇਖੋ ਮੁੰਡਾ, ਓਏ ਬਾਜ, ਇਹ ਬਾਜ ਓਏ, ਇਹ ਓਏ ਓਏ।
ਜੇ ਨਿੱਕਰ ਨਾ ਪਾਈ ਹੁੰਦੀ, ਹੋ ਗਿਆ ਸੀ ਕੰਮ। ਅੰਡਰਵੇਅਰ ਵੀ ਪੁੱਠਾ ਪਾਇਆ ਹੋਇਆ। ਅਸੀਂ ਤਾਂ ਕੁਝ ਨਹੀਂ ਦੇਖਿਆ। ਸ਼ੁਕਰ ਆ ਨੀਚੇ ਕੱਛਾ ਪਾਇਆ ਹੋਇਆ ਸੀ।
ਤੂੰ ਭੇਤੀ ਸਾਰਿਆਂ ਰੂਟਾਂ ਦਾ, ਕਿਤੇ ਘੁੰਮਣ ਨੀ ਲੈ ਕੇ ਜਾਂਦਾ। ਮੈਨੂੰ ਗੁੱਤ ਵਿੱਚ ਕੁੰਡਲਾ ਹਾਣ ਦਿਆ, ਬਣ ਕੇ ਕਿਤੇ ਪਰਾਂਦਾ। ਮੈਨੂੰ ਗੁੱਤ ਵਿੱਚ ਕੁੰਡਲਾ ਹਾਣ ਦਿਆ, ਬਣ ਕੇ ਕਿਤੇ ਪਰਾਂਦਾ।
ਮੈਨੂੰ ਤਾਂ ਰੱਬ ਨੇ ਰੋਟੀਆਂ ਖਾਣ ਵਾਸਤੇ ਭੇਜਿਆ। ਆਜੋ ਮਿੱਤਰੋ, ਆਪਣਾ ਇੱਥੇ ਕੋਈ ਕੰਮ ਨਹੀਂ, ਚਲੋ ਕਣਕ ਲੈਣ ਚੱਲੀਏ। ਮੇਰੀ ਮੌਤ ਦਾ ਕਾਰਨ ਇਹ ਦੋ ਬੱਚੇ ਹੋਣਗੇ। ਬਾਈ, ਕਿੱਥੇ ਮੱਥਾ ਟੇਕਿਆ ਸੀ, ਸਾਨੂੰ ਵੀ ਦੱਸ।
ਓ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਂਦਾ ਨੀ ਉਹ ਘੱਟ ਨਹੀਂ। ਓ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਂਦਾ ਨੀ ਉਹ ਘੱਟ ਨਹੀਂ। ਓ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ।
ਬਾਈ, ਬਹੁਤ ਸੋਹਣਾ ਗਾਇਆ, ਅੱਗੇ ਤੋਂ ਨਾ ਗਾਇਓ। ਇਹਦੀਆਂ ਤਾਂ ਕਲੱਚ ਪਲੇਟਾਂ ਪੈਣ ਵਾਲੀਆਂ ਹਨ। ਵੀਰੇ, ਇਹ ਤਾਂ ਯਾਰੀਆਂ ਟੁੱਟਣ ਵਾਲੀ ਨਿਸ਼ਾਨੀਆਂ ਨੇ। ਸਾਲੇ ਨੇ ਤਬਲੇ ਵਾਲੇ ਨੂੰ ਚੱਕਰਾਂ 'ਚ ਪਾਤਾ।
ਬੱਲੇ ਬੱਲੇ, ਭੱਜਿਓ ਭੱਜਿਓ, ਸਾਨੂੰ ਬਚਾਇਓ, ਕੈਮਰਾ ਬਚਾਇਓ। ਰੋਕੋ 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 ਰੋਕੋ, ਹਾਏ ਹੱਥ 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 ਤੋੜੀ ਦੇਖਿਓ, ਬੰਦਾ ਹੀ ਰਗੜਦਾ।
ਬੌਲਦ ਕਿੱਥੇ ਰੁਕਦੇ ਆ ਹੁਣ? ਮਾਲ ਜ਼ਿਆਦਾ ਖਾ ਲਿਆ ਲੱਗਦਾ ਬਾਈ ਨੇ। ਦੰਦ ਕੱਢਦਾ ਸਾਲਾ ਹਰਾਮ ਜ਼ਿਆਦਾ। ਉੱਥੇ ਕੀ ਹੌਸਲਾ ਲੈਣ ਗਿਆ ਸੀ? ਨੱਚੋ ਨੱਚੋ ਨੱਚੋ, ਅੱਜ ਪਾਣੀ ਲਾਉਣ ਦੀ ਵਾਰੀ ਆਈ ਆ। ਇਹਦਾ ਕੋਈ ਮੋਬਾਈਲ ਚੱਕ ਕੇ ਲੈ ਜਾਓ। ਖੇਤ ਦਾ ਮਾਲਕ ਆ ਗਿਆ ਸੀ, ਤਾਈਓ ਭੱਜ ਗਿਆ ਸੀ ਪਹਿਲਾਂ।
ਮਾਲ ਜ਼ਿਆਦਾ ਤੇਜ਼ ਖਾਧਾ ਲੱਗਦਾ। ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਗਾਲਾਂ ਜ਼ਰੂਰ ਕੱਢਿਆ ਕਰੋ। ਵੇਖੀ ਕਿਤੇ ਅੱਖ 'ਚ ਨਾ ਮਾਰ ਲਈ ਬਾਈ ਮੁੱਛ।
ਤੇ ਕੋਠੇ ਦਾ ਕੀ ਆ? ਮੈਂ ਪਾ ਲੂੰਗਾ ਕੋਠਾ। ਆਖਿਆ ਸੀ ਕੋਠੇ ਤੇ ਚੁਬਾਰਾ ਇੱਕ ਪਾਉਣ ਨੂੰ, ਸੁੱਖ ਸੰਪਤ।
ਕਿਹਨੇ ਕਿਹਾ ਸੀ ਇਹਨਾਂ ਨੂੰ ਕੋਠਾ ਪਾਉਣ ਲਈ? ਨੱਚਣ ਵਾਲੀ ਗੱਲ ਨਹੀਂ ਸੀ ਵੀਰ।